ਜੀ, as per the directions of Honourable CM Punjab and DGP Punjab, organised crime ਨੂੰ ਨਜਿੱਠਣ ਵਾਸਤੇ, ਉਹਦੇ ਅਗੇਂਸਟ ਐਕਟ ਕਰਨ ਵਾਸਤੇ ਸਾਨੂੰ ਸਖਤ ਤੋਂ ਸਖਤ ਡਾਇਰੈਕਸ਼ਨਸ ਮਿਲੀ ਹੋਈ ਹੈ to keep safe and secure Punjab. ਉਸ ਲੜੀ ਦੇ ਤਹਿਤ, in a joint operation with AGTF Punjab and Hoshiarpur Police, ਜਿਹੜੇ ਕਿ ਹੁਸ਼ਿਆਰਪੁਰ ਪੁਲਿਸ ਦੇ ਵਿੱਚ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਡੀਐਸਪੀਡੀ ਪ੍ਰਨੀਤ ਸਿੰਘ ਜੀ ਐਂਡ ਇੰਚਾਰਜ ਸੀਆਈਏ, ਉਹਨਾਂ ਦੀ ਟੀਮਸ ਨੇ ਬਹੁਤ ਵੱਡੀ ਇੱਕ ਕਾਮਯਾਬੀ ਉਪਲਬਧ ਕੀਤੀ ਹੈਗੀ, ਜਿਹਦੇ ਵਿੱਚ ਕਿ ਤੁਹਾਡੇ ਸਾਹਮਣੇ ਹੈਗੇ ਚਾਰ ਵੈਪਨਸ ਸਾਨੂੰ ਰਿਕਵਰ ਹੋਏ ਆ। ਦੋ ਐਕਿਊਜ਼ਡ ਅਸੀਂ ਅਰੈਸਟ ਕੀਤੇ ਆ, ਜਿਹਦਾ ਨਾਮ ਹੈਗਾ ਸਵਿੰਦਰ ਸਿੰਘ ਉਰਫ ਬੋਦੀ ਤੇ ਸੁਖਮਨ ਸਿੰਘ ਉਰਫ ਜਸ਼ਨ। ਇਹ ਦੋਨੋਂ ਬੰਦੇ ਜਿਹੜੇ ਹੈਗੇ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ ਐਂਡ ਇਹਨਾਂ ਤੋਂ ਸਾਨੂੰ ਚਾਰ sophisticated foreign made weapons recover ਹੋਏ ਆ, ਕੁਝ ਲਾਈਵ ਕਾਰਟ੍ਰਿਜਸ ਦੇ ਨਾਲ। ਇਹ ਦੋ ਗਲੌਕ ਪਿਸਟਲ ਹੈਗੇ 9 mm and one pistol 30 bore PX3 and ਇੱਕ ਵਨ ਪਿਸਟਲ ਜਿਗਾਨਾ ਜੋ ਟਰਕੀ ਮੇਡ ਹੈ, along with one motorcycle, KTM motorcycle ਬਰਾਮਦ ਹੋਇਆ ਹੈ। ਇਹਨਾਂ ਤੇ ਅਸੀਂ ਇੱਕ FIR ਦਰਜ ਕੀਤੀ ਹੈ ਦਸੂਹਾ ਥਾਣੇ and they have been taken into custody and ਹੁਣ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ। ਐਂਡ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਕਲਾਨੌਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਫਾਇਰਿੰਗ ਹੋਈ ਸੀਗੀ ਗੁਰਦਾਸਪੁਰ ਦੇ ਵਿੱਚ, ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ। ਐਂਡ we are hopeful ਕਿ ਇਹ ਜੋ ਬੰਦੇ ਅਸੀਂ ਅਕਿਊਜ਼ਡ ਫੜੇ ਹੈਗੇ ਐਂਡ ਜੋ ਕਨਸਾਈਨਮੈਂਟ ਅਸੀਂ ਫੜਿਆ ਹੈਗਾ, ਇਹ ਜੱਗੂ ਭਗਵਾਨਪੁਰੀਆ ਗੈਂਗ ਨਾਲ ਇਹ ਰਿਲੇਟਡ ਹੈਗੇ ਐਂਡ ਅੰਮ੍ਰਿਤ ਦਾਲਮ ਇੱਕ ਫੋਰਨ ਹੈਂਡਲਰ ਹੈ ਜੋ ਇਹਨੂੰ ਹੈਂਡਲ ਕਰ ਰਿਹਾ ਸੀਗਾ ਇਹਨਾਂ ਨੂੰ। ਉਹਨਾਂ ਦੇ ਨੈਟਵਰਕ ਤੇ ਕਾਫੀ ਵੱਡਾ ਇੱਕ ਕਦਮ ਹੈਗਾ ਸਾਡਾ ਐਂਡ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਐਂਡ ਪੂਰਾ ਦਾ ਪੂਰਾ ਜਿਹੜਾ ਇਹ ਨੈਟਵਰਕ ਹੈ, ਇਹਨੂੰ ਅਨਅਰਥ ਕਰਕੇ ਡਿਸਮੈਂਟਲ ਕੀਤਾ ਜਾਊਗਾ।
ਜਿੱਦਾਂ ਤੁਸੀਂ ਦੱਸਿਆ ਵੀ ਇਹ ਕੰਟਰੀ ਮੇਡ ਨਹੀਂ ਹੈ, ਇੰਪੋਰਟਡ ਹੈ, ਤਾਂ ਇਹ ਤਾਂ ਇੱਕ ਬਹੁਤ ਵੱਡਾ
ਜੀ ਬਿਲਕੁਲ, ਜਿੱਦਾਂ ਤੁਹਾਨੂੰ ਮੈਂ ਦੱਸਿਆ, ਇਹ ਜੱਗੂ ਭਗਵਾਨਪੁਰੀਆ ਗੈਂਗ ਨਾਲ ਰਿਲੇਟਡ ਹੈ। ਅੰਮ੍ਰਿਤ ਦਾਲਮ ਇੱਕ ਫੋਰਨ ਦੇ ਵਿੱਚ ਬੈਠਾ ਹੈ ਐਂਡ ਸੋਫਿਸਟੀਕੇਟਿਡ ਵੈਪਨਸ ਅਸੀਂ ਰਿਕਵਰ ਕੀਤੇ, ਤਾਂ obviously we also see it in a very serious and sensitive way. ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਵਿੱਚ ਤਾਂ ਹੀ ਸਾਡੀ AGTF the team we and ਹੁਸ਼ਿਆਰਪੁਰ ਪੁਲਿਸ ਇੱਕ ਰਲ ਕੇ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ, ਸੋ that ਪੂਰਾ ਦਾ ਪੂਰਾ ਜਿਹੜਾ ਨੈਟਵਰਕ ਹੈ ਉਹਨੂੰ ਅਸੀਂ ਅਨਅਰਥ ਕਰਾਂਗੇ।
ਪਹਿਲਾਂ ਕਿੰਨੇ ਕਿੰਨੇ ਤੇ ਪਰਚੇ ਚੱਲ ਰਹੇ ਨੇ ਪਹਿਲਾਂ?
ਇੱਕ ਜੀ, ਇਹ ਜੋ ਸਾਨੂੰ ਹਾਲੇ ਡਿਟੇਲਸ ਅਸੀਂ ਫਾਈਂਡ ਆਊਟ ਕਰ ਰਹੇ ਹਾਂ, ਰਿਮਾਂਡ ਤੇ ਲੈ ਕੇ ਹੋਰ ਪਤਾ ਕਰਾਂਗੇ, ਬਟ ਮਰਡਰ ਕੇਸ ਦੇ ਵਿੱਚ ਆਰਮਸ ਐਕਟ ਦੇ ਮੁਕੱਦਮੇ ਇਹਨਾਂ ਦੇ ਪਹਿਲਾਂ ਵੀ ਦਰਜ ਨੇ।
ਸਰ, ਕੀ ਨਵੀਂ ਐਕਟੀਵਿਟੀ ਇਹਨਾਂ ਨੇ ਕੀ ਕਰਨੀ ਸੀ?
ਜੀ, ਹਾਲ ਕੀ ਘੜੀ ਤੋਂ ਜਸਟ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਹੀ ਇਹਨਾਂ ਦੇ ਸਾਨੂੰ ਪਤਾ ਲੱਗਿਆ ਹੈਗਾ ਕਿ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਉੱਥੇ ਜਿਹੜਾ ਹੋਇਆ ਉਹਦੇ ਵਿੱਚ ਇਨਵੋਲਵਡ ਹੈ। ਹੁਣ ਜਿਹੜਾ ਇਹ ਇੰਨੇ ਵੈਪਨਸ ਇਹਨਾਂ ਕੋਲੋਂ ਮਿਲੇ ਤਾਂ ਓਬਵੀਅਸਲੀ ਇਹਨਾਂ ਨੇ ਕੁਝ ਨਾ ਕੁਝ ਨਵੀਂ ਐਕਟੀਵਿਟੀ ਜਾਂ ਕੀ ਟਾਰਗੇਟਸ ਇਹਨਾਂ ਨੂੰ ਕੁਝ ਸੀਗੇ ਜਾਂ ਇਹਨਾਂ ਨੇ ਕੁਝ ਕਰਨਾ ਸੀਗਾ, ਉਹ ਹੁਣ ਰਿਮਾਂਡ ਤੇ ਲੈ ਕੇ ਅਸੀਂ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ।
ਹਾਂਜੀ।
ਹਾਲ ਤੱਕ ਕੁਛ ਇੱਦਾਂ ਸਾਹਮਣੇ ਆਇਆ ਵੀ ਕਿੱਦਾਂ ਇਹਨੂੰ ਇੱਥੇ ਇੰਡੀਆ 'ਚ ਲਿਆਇਆ ਗਿਆ?
ਇਹ ਜੀ, ਇਹ ਅਸੀਂ ਦੇਖਾਂਗੇ ਜੀ ਅਭੀ ਡਿਊਰਿੰਗ ਇਨਵੈਸਟੀਗੇਸ਼ਨ। यही तो ਪਿੱਛੇ ਜਾਣਾ ਹੈ ਨਾ, ਬੈਕਵਰਡ ਦੇ ਵਿੱਚ ਉਹੀ ਦੇਖਣਾ ਵੀ ਕਿੱਥੋਂ ਇਹਨਾਂ ਨੂੰ ਪ੍ਰੋਵਾਈਡ ਹੋਏ, ਹਾਂ, ਇਹਨਾਂ ਦਾ ਕੀ ਰੋਲ ਸੀਗਾ, ਹੋਰ ਕਿਹੜੇ ਕਿਹੜੇ ਬੰਦੇ ਇਨਵੋਲਵਡ ਹੈ। ਹੁਣ ਜਦੋਂ ਅਸੀਂ ਇਹਨਾਂ ਨੂੰ ਫੜਿਆ ਸੀਗਾ, ਮੋਟਰਸਾਈਕਲ ਤੇ ਸੀਗੇ ਸਵਾਰ ਤੇ ਕਿਤੇ ਨਾ ਕਿਤੇ ਲੈ ਕੇ ਹੀ ਜਾ ਰਹੇ ਹੋਣੇ, ਤੇ ਕਿੱਥੋਂ ਲੈ ਕੇ ਆਏ ਉਹ that will be revealed once the investigation goes.
ਸਾਰੇ ਚਾਰ ਹੀ ਪਿਸਟਲ ਦੋ ਬੰਦਿਆਂ ਕੋਲ ਸੀ ਜਾਂ?
ਹਾਂਜੀ, ਦੋ ਬੰਦਿਆਂ ਦੇ ਚਾਰ ਪਿਸਟਲ ਮਿਲੇ ਹੈਗੇ ਜੀ।
ਇਹ ਅਸੀਂ ਕਰੀਏ ਸਰ।